ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਬਠਿੰਡਾ ਦੇ ਨਗਰ ਨਿਗਮ ਦੀ ਤਹਿ ਬਜ਼ਾਰੀ ਦੀ ਟੀਮ ਦੇ ਵੱਲੋਂ ਬੀਬੀ ਵਾਲਾ ਚੌਂਕ ਸੜਕ ਦੇ ਕਿਨਾਰੇ ਕੀਤੇ ਗਏ ਨਾਜਾਇਜ਼ ਕਬਜ਼ਿਆਂ ਦੇ ਉੱਪਰ ਕੀਤੀ ਜਾ ਰਹੀ ਕਾਰਵਾਈ, ਕਈਆਂ ਨੂੰ ਦਿੱਤੀ ਗਈ ਚੇਤਾਵਨੀ, ਕੁਝ ਕਬਜ਼ੇ ਮੌਕੇ ਤੋਂ ਗਏ ਹਟਾਏ। ਤੁਸੀਂ ਦੇਖ ਰਹੇ ਹੋ ਤਸਵੀਰਾਂ ਤਹਿ ਬਜ਼ਾਰੀ ਟੀਮ ਦੇ ਵੱਲੋਂ ਅੱਜ ਸਵੇਰੇ ਬਠਿੰਡਾ ਦੇ ਬੀਬੀ ਵਾਲਾ ਚੌਂਕ ਨੇੜੇ ਪਹੁੰਚ ਕੇ ਕੀਤੀ ਗਈ ਕਾਰਵਾਈ ਦੀਆਂ, ਜਿਸ ਦੇ ਵਿੱਚ ਕਿ ਅਧਿਕਾਰੀਆਂ ਦੇ ਵੱਲੋਂ ਸੜਕ ਕਿਨਾਰੇ ਰੇਹੜੀਆਂ, ਟੈਂਟ ਆਦਿ ਲਗਾ ਕੇ ਕਬਜ਼ੇ ਕੀਤੇ ਗਏ ਦੁਕਾਨਦਾਰਾਂ ਨੂੰ ਚੇਤਾਵਨੀ ਦਿੱਤੀ ਗਈ। ਉੱਥੇ ਹੀ ਮੌਕੇ ਤੋਂ ਕੁਝ ਕਬਜ਼ਿਆਂ ਨੂੰ ਹਟਾਇਆ ਵੀ ਗਿਆ ਅਤੇ ਇਸ ਬਾਰੇ ਬੋਲਦਿਆਂ ਤਹਿ ਬਜ਼ਾਰੀ ਦੇ ਅਧਿਕਾਰੀ ਸਾਹਿਲ ਨੇ ਦੱਸਿਆ ਕਿ ਲਗਾਤਾਰ ਉਹਨਾਂ ਪਾਸ ਸ਼ਿਕਾਇਤਾਂ ਆ ਰਹੀਆਂ ਸੀ, ਜਿਸ ਦੇ ਚਲਦੇ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਹੈ ਅਤੇ ਉਹਨਾਂ ਕਿਹਾ ਕਿ ਸੜਕ ਕਿਨਾਰੇ ਇਹ ਅੱਡੇ ਲਾਉਣ ਵਾਲਿਆਂ ਦੇ ਕਾਰਨ ਲੋਕ ਸਮਾਨ ਲੈਣ ਲਈ ਰੁਕਦੇ ਹਨ ਤਾਂ ਰਸਤੇ ਦੇ ਵਿੱਚ ਟ੍ਰੈਫਿਕ ਜਾਮ ਦੀ ਸਮੱਸਿਆ ਪੈਦਾ ਹੁੰਦੀ ਹੈ, ਜਿਸ ਦੇ ਚਲਦੇ ਇਹਨਾਂ ਨੂੰ ਇਹ ਹਟਾਉਣ ਲਈ ਕਿਹਾ ਗਿਆ ਹੈ, ਜਿਸ ਤੋਂ ਬਾਅਦ ਕੁਝ ਦੁਕਾਨਦਾਰ ਆਪਣੇ ਤੌਰ ਤੇ ਹੀ ਇਸ ਨੂੰ ਹਟਾਉਣ ਲਈ ਰਾਜ਼ੀ ਹੋਏ ਹਨ ਅਤੇ ਜੇਕਰ ਇਹਨਾਂ ਵੱਲੋਂ ਇਹ ਨਹੀਂ ਹਟਾਏ ਜਾਂਦੇ ਹਨ ਤਾਂ ਵਿਭਾਗ ਦੇ ਵੱਲੋਂ ਇਹਨਾਂ ਨੂੰ ਇੱਥੋਂ ਹਟਵਾਇਆ ਜਾਵੇਗਾ। ਪੂਰੀ ਜਾਣਕਾਰੀ ਸੁਣਵਾਉਂਦੇ ਹਾਂ ਮੌਕੇ ਤੇ ਮੌਜੂਦ ਅਧਿਕਾਰੀਆਂ ਦੀ ਹੀ ਜ਼ੁਬਾਨੀ।
ਜੀ, ਬੀਬੀ ਵਾਲਾ ਚੌਂਕ ਤੇ ਸਾਨੂੰ ਲਗਾਤਾਰ ਕੰਪਲੇਂਟ ਆ ਰਹੀਆਂ ਸੀ ਵੀ ਇੱਥੇ ਜਿਹੜੇ ਰੇਹੜੀ ਵਾਲੇ ਆ ਜਾਂ ਜਿਨ੍ਹਾਂ ਨੇ ਪੱਕੇ ਕਰੋਚਮੈਂਟ ਕਰ ਰੱਖੀ ਆ, ਉਹ ਕੀ ਹੈ ਜੀ, ਇੱਥੇ ਜਦੋਂ ਹੁਣ ਮੰਨ ਲਓ ਜਾਮ ਹੁੰਦਾ ਜੀ, ਇੱਥੇ ਰਾਤ ਨੂੰ ਇੱਥੇ ਜ਼ਿਆਦਾ ਸਮੱਸਿਆ ਹੈਗੀ ਆ, ਜਦੋਂ ਕਿਸੇ ਲੋਕ ਕੋਈ ਟੱਪਦੇ ਆ ਜਾਂ ਇਹਨਾਂ ਕੋਲੇ ਕੋਈ ਰੇਹੜੀ ਵਾਲੇ ਜਾਂ ਦੁਕਾਨਾਂ ਵਾਲੇ ਕੋਈ ਸਮਾਨ ਲੈਣ ਆਉਂਦੇ ਆ, ਤਾਂ ਜਿਹੜੇ ਉਹ ਕਹਿੰਦੇ ਵੀ ਜਿਹੜੇ ਵਹੀਕਲ ਹੁੰਦੇ ਆ ਰੋਡ ਤੇ ਖੜ੍ਹ ਜਾਂਦੇ ਆ ਤੇ ਜਿਹੜਾ ਕੀ ਆ ਦੂਸਰਾ ਜਿਹੜਾ ਬੰਦਾ ਉਹਨਾਂ ਨੂੰ ਕ੍ਰੋਸਿੰਗ ਦਾ ਸਮਾਂ ਨਹੀਂ ਮਿਲਦਾਗਾ, ਜਿਨ੍ਹਾਂ ਕਰਕੇ ਇੱਥੇ ਅੱਧਾ ਅੱਧਾ ਘੰਟਾ ਜਾਮ ਲਾ ਆਉਂਦੇ ਜੀ ਲੋਕ। ਉਹ ਸਾਨੂੰ ਲਗਾਤਾਰ ਸ਼ਿਕਾਇਤਾਂ ਪ੍ਰਾਪਤ, ਉਹੀ ਅਸੀਂ ਚੈੱਕ ਕਰਨਾ ਇਸ ਮੌਕਾ ਵੀ ਕਿੱਥੇ ਕੀ ਦਿੱਕਤ ਹੈ। ਜੇ ਇੱਥੇ ਕੋਈ ਟਰੈ- ਟ੍ਰੈਫਿਕ ਦੀ ਸਮੱਸਿਆ ਠੀਕ ਹੋ ਸਕਦੀ ਹੈ ਤੇ ਇਹਨਾਂ ਦਾ ਕੰਮ ਵੀ ਚੱਲ ਸਕਦਾ ਤਾਂ ਤਾਂ ਠੀਕ ਹੈ। ਜੇ ਸਾਨੂੰ ਲੱਗਦਾ ਵੀ ਇਹਨਾਂ ਨੂੰ ਹਟਾ ਕੇ ਹੀ ਤੇ ਇੱਥੇ ਟ੍ਰੈਫਿਕ ਦੀ ਸਮੱਸਿਆ ਨੂੰ ਲੋਟ ਕੀਤਾ ਜਾਂਦਾ, ਫਿਰ ਇਹਨਾਂ ਨੂੰ ਹਟਾਇਆ ਵੀ ਜਾਊਗਾ ਜੀ।
ਤੇ ਹੁਣ ਕੁਛ ਆਪਣੀ ਕਾਰਵਾਈ ਇਸ ਤਰ੍ਹਾਂ ਕਰ ਰਹੇ?
ਕੁਛ ਇਹਨਾਂ ਨੇ ਤਾਂ ਜੀ ਆਪਦੇ ਲੈਵਲ ਤੇ ਅੱਜ ਜਿਵੇਂ ਕੋਈ ਸ਼ੈੱਡ ਪਾ ਰੱਖਿਆ ਪਰਮਾਨੈਂਟ, ਤੁਸੀਂ ਚੈੱਕ ਕਰੋਗੇ, ਤੇ ਜਾਂ ਕਿਸੇ ਨੇ ਸਮਾਨ ਬਾਹਰ ਵਧਾ ਕੇ ਲਾ ਰੱਖਿਆ, ਉਹਨਾਂ ਨੇ ਆਪਦੇ ਲੈਵਲ ਤੇ ਇੱਕ ਵਾਰੀ ਹਟਾਉਣਾ ਸ਼ੁਰੂ ਕਰਤਾ ਜੀ ਇਹਨਾਂ ਨੇ।
ਹਾਂਜੀ।
ਤੇ ਅਸੀਂ ਇਹਨਾਂ ਨੂੰ ਕਿਹਾ ਵੀ ਘੰਟਾ ਕੁ ਅਸੀਂ ਇੱਥੇ ਖੜ੍ਹੇ ਹਾਂ ਜੀ, ਜਿੰਨਾ ਕੁ ਤੁਹਾਡੇ ਤੋਂ ਅੱਜ ਹੁੰਦਾ ਅੱਜ ਕਰ ਲਓ। ਇੱਕ ਅੱਧੇ ਦਿਨ ਤਾਂ ਇਹਨਾਂ ਨੇ ਹੋਰ ਸਮਾਂ ਮੰਗਿਆ ਵੀ ਸਾਨੂੰ ਦੋ ਕੁ ਦਿਨ ਦੇ ਦਿਓ, ਅਸੀਂ ਪੂਰਾ ਪਰਮਾਨੈਂਟ ਹਟਾ ਦਾਂਗੇ ਜੀ।
ਅਹ ਜੇ ਆਪਾਂ ਗੱਲ ਕਰੀਏ ਹਰ ਚੌਂਕਾਂ ਦੇ ਵਿੱਚ ਮਤਲਬ ਕਿ ਜਿਹੜੇ ਹੈਗੇ ਅਹ ਅੱਡੇ ਲੱਗੇ ਹੋਏ, ਪਰਮਾਨੈਂਟ ਲੱਗੇ ਹੋਏ ਹੈਗੇ, ਅਹ ਜਿਵੇਂ ਬੱਸ ਸਟੈਂਡ ਹੋ ਗਿਆ ਜਾਂ ਆਪਣਾ ਗੋਲਡਨ ਕੀ ਹੋ ਗਈ, ਪੁਰਾਣਾ ਬੱਸ ਸਟੈਂਡ ਹੋ ਗਿਆ, ਹੋਰ ਹੋ ਏਰੀਆ।
ਸਰ, ਤੁਸੀਂ ਦੇਖੋਗੇ ਜਿਵੇਂ ਪਹਿਲਾਂ ਗੋਲ ਡਿੱਗੀ ਤੇ ਸੀਗੇ, ਜਿਹੜੇ ਸ਼ਾਮ ਨੂੰ ਆ ਕੇ ਰੇਹੜੀਆਂ ਵਾਲੇ ਖੜ੍ਹ ਜਾਂਦੇ ਸੀਗੇ, ਠੀਕ ਹੈ ਜੀ, ਉੱਥੇ ਪਰਮਾਨੈਂਟ ਜਿਹੜਾ ਕੀ ਹੈ ਜੀ ਪੀਸੀਆਰ ਲੱਗ ਚੁੱਕੀ ਹੈ।
ਜੀ।
ਤੇ ਹੁਣ ਅੱਜ ਦੇ ਘੜੀ ਕੀ ਹੈ ਜੀ, ਉੱਥੇ ਕੋਈ ਰੇਹੜੀ ਵਾਲਾ ਨਹੀਂ ਖੜਨ ਦਿੰਦੇ ਜੀ ਅਸੀਂ।
ਜੇ ਆਪਾਂ ਅਮਰੀਕ ਸਿੰਘ ਰੋਡ ਦੀ ਗੱਲ ਕਰੀਏ, ਉੱਥੇ ਵੀ ਹੁਣ
ਅਮਰੀਕ ਸਿੰਘ ਰੋਡ ਤੇ ਚੱਲ ਰਿਹਾ ਜੀ ਸਰਵੇ। ਕੀ ਹੈ ਜੀ, ਸਾਡਾ ਥੋੜ੍ਹਾ ਟਾਈਮ ਦਾ ਸਰਵੇ ਚੱਲ ਰਿਹਾ ਜੀ ਵੀ ਕਿੰਨੀਆਂ ਟੋਟਲ ਗਿਣਤੀ ਹੈ, ਟੋਟਲ ਕਿੰਨੀਆਂ ਰੇਹੜੀਆਂ, ਤੇ ਇਹੋ ਜਿਹਾ ਇੱਕ ਸਰਵੇ ਚਲਾ ਰੱਖਿਆ।
ਹੂੰ
ਜਦੋਂ ਸਾਨੂੰ ਪ੍ਰੋਪਰ ਸਾਨੂੰ ਗਿਣਤੀ ਪਤਾ ਲੱਗ ਜੂ ਵੀ ਕਿਵੇਂ ਕਿਵੇਂ ਇਹਨਾਂ ਨੂੰ ਸੈੱਟ ਹੋ ਸਕਦੇ ਆ, ਜਾਂ ਕਿਸੇ ਦਾ ਕੋਈ ਹੈਗਾ ਲਾਇਸੈਂਸ ਵਗੈਰਾ ਬਣਾਇਆ ਜਾਂ ਨਹੀਂ ਬਣਾਇਆ, ਉਹ ਜਿਹੀਆਂ ਚੀਜ਼ਾਂ ਅਸੀਂ ਕੰਟੀਨਿਊ ਕਰ ਰਹੇ ਹਾਂ ਜੀ। ਫਿਰ ਉਹਨਾਂ ਨੂੰ ਵੀ ਹਟਾਇਆ ਜਾਊਗਾ ਜੀ।
ਜਿਵੇਂ ਆਪਾਂ ਬਾਜ਼ਾਰਾਂ ਦੇ ਵਿੱਚ ਧੁੱਪੀ ਬਾਜ਼ਾਰ, ਸਰਕੀ ਬਾਜ਼ਾਰ, ਮੇਨ ਬਾਜ਼ਾਰ ਜਿਹੜੇ ਹੈਗੇ ਆ, ਉਹਨਾਂ ਬਾਜ਼ਾਰਾਂ ਵਿੱਚ ਪਰਮਾਨੈਂਟ ਰੇਹੜੀਆਂ ਜਿਹੜੀਆਂ ਲੱਗੀਆਂ ਹੋਈਆਂ ਹੈਗੀਆਂ।
ਨਹੀਂ, ਹਾਲ ਦੀ ਘੜੀ ਕੀ ਹੈ ਜੀ, ਸਿਰਫ ਇੱਕ ਬਾਜ਼ਾਰ 'ਚ ਰਹਿ ਗਿਆ ਜੀ, ਜਿਹੜਾ ਕੀ ਹੈ ਸਿੱਧਾ ਆਪਾਂ ਕਹਿੰਦੇ ਹਾਂ ਸਿਰਕੀ ਬਾਜ਼ਾਰ ਨੂੰ ਜਾਂਦਾ ਰੋਡ। ਬਾਕੀ ਜਿਹੜੇ ਬਾਜ਼ਾਰਾਂ 'ਚ ਸਾਰਿਆਂ 'ਚ ਰੇਹੜੀਆਂ ਖਤਮ ਕਰਤੀਆਂ ਜੀ।
ਹਾਂਜੀ, ਬੱਸ ਸਟੈਂਡ ਨੂੰ ਲੈ ਕੇ ਚੱਲੀਏ ਆਪਾਂ, ਬੱਸ ਸਟੈਂਡ ਦੇ ਬੈਕ ਸਾਈਡ।
ਬੱਸ ਸਟੈਂਡ ਤੇ ਸਾਡੀ ਲਗਾਤਾਰ ਕਾਰਵਾਈ ਸ਼ੁਰੂ ਹੈ ਜੀ ਹੁਣ, ਕਿਉਂਕਿ ਪਹਿਲਾਂ ਸਾਡਾ ਬਾਜ਼ਾਰ ਏਰੀਆ ਸੀਗਾ ਜੀ, ਉਹ ਕਲੀਅਰ ਕਰੀ ਜਾਂਦੇ ਸੀ।
ਹਾਂਜੀ,
ਹੁਣ ਬੱਸ ਸਟੈਂਡ ਏਰੀਆ ਹੈਗਾ ਜੀ, ਉਹਨਾਂ ਤੇ ਲਗਾਤਾਰ ਕਾਰਵਾਈ ਕਰਨੀ ਸ਼ੁਰੂ ਕਰਤੀ ਜੀ ਅਸੀਂ।
ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਹੋ?
ਕਾਰਵਾਈ ਲੋਕਾਂ ਦਾ ਸਮਾਨ ਜ਼ਬਤ ਹੋ ਰਿਹਾ ਜੀ, ਜਿਹਦਾ ਵੀ ਚੱਕਿਆ ਗਿਆ ਵਾਪਸ ਨਹੀਂ ਕੀਤਾ ਜਾ ਰਿਹਾ ਜੀ।
ਠੀਕ।